ਇਹਲੇ ਵਿੱਚ ਨੌਕਰੀ ਕਰਦਾ ਸੀ ਇਹਨੂੰ ਉਹਨੂੰ ਪਾਣਾ ਮਾਰ ਕੇ ਆਪਣੇ ਘਰ ਲੈ ਗਈ ਠੀਕ ਐ ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਸ ਠਾਇਆ ਕੀ ਕੀਤਾ ਕੀ ਨਹੀਂ ਕੀਤਾ ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ ਚ ਸੁੱਟ ਗਈ ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਆ ਲਾਸਟ ਟਾਈਮ ਤੇ ਕਿੰਨਾ ਚਿੱਟਾ ਚਿੱਟਾ ਗੋੜ ਨਾਲ ਖਾਦਾ ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ ਆਹੀ ਉਹਨੂੰ ਰਾਤ 12:30 ਵਜੇ ਹਸਪਤਾਲ ਲੈ ਕੇ ਗਏ ਉਹਨਾਂ ਨੇ ਤੁਹਾਨੂੰ ਰਿਪੋਰਟ ਕਰਤਾ ਕਹਿੰਦੇ ਪੇਸ਼ੈਂਟ ਦਾ ਬੜਾ ਸੀਰੀਅਸ ਆ ਅੱਛਾ ਮੈਂ ਤੇ ਮੇਰੇ ਤੋਂ ਮੈਂ ਤਾਂ ਮੇਰੇ ਦੌਰ ਗਿਆ ਆਈ ਐਸ ਕੇ ਆ ਰ ਪਹਿਲਾਂ ਅਬਰੋਲ ਦੇ ਚਲ ਗਏ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡਾ ਪੇਸ਼ੈਂਟ ਬੜਾ ਸੀਰੀਅਸ ਆ ਆਈ ਉਥੋਂ ਰੈਫਰਲ ਕਰਕੇ ਆਈ ਐਸ ਕੇ ਆ ਰੋਸ ਪਿੱਛੇ ਚਲ ਗਏ ਉੱਥੇ ਸਾਡਾ ਪੇਸ਼ੈਂਟ ਰਿਹਾ ਆਪ ਦਾ ਇੱਕ ਵੈਡੀਨੇਟਰ ਤੇ ਠੀਕ ਆ ਤੁਹਾਨੂੰ ਉਹਨਾਂ ਨੇ ਕੁਝ ਨਹੀਂ ਕਿਹਾ ਬਸ ਆਹ ਨਹੀਂ ਰਿਪੋਰਟ 'ਚ ਆਇਆ ਡਾਕਟਰ ਸਾਹਿਬ ਨੇ ਆਹ ਬੋਲਿਆ ਕਿ ਨੇ ਡਰਗਸ ਕੀਤੀ ਦੀ ਆ ਠੀਕ ਆ ਸਾਨੂੰ ਇਨਸਾਫ ਚਾਹੀਦਾ ਔਰ ਸਾਨੂੰ ਨਹੀਂ ਪਤਾ ਉਹ ਜਨਾਨੀ ਨੇ ਸਾਨੂੰ ਮਿਲੀ ਜੇ ਤੇਨੂੰ ਇੱਦਾਂ ਦਾ ਪਤਾ ਏ ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ ਉਹ ਤੁਹਾਡੀ ਗਲੀ ਚ ਫਟ ਗਏ ਕਦੇ ਦੇ ਜਾ ਲੰਨੋ ਕਦੇ ਕਹਿੰਦੇ 20000 ਲੰਨੋ ਕਦੇ ਕਹਿੰਦੇ 50000 ਲੰਨੋ ਓਏ ਜੇ ਤੇਰਾ ਤਕਸੂਰ ਨਹੀਂ ਓ ਤੂੰ ਪੈਸਿਆਂ ਨੂੰ ਕਿਉਂ ਦੇ ਕਰਨੀ ਆ ਓਏ ਤੂੰ ਕੀ ਆ ਪੈਸੇ ਦੇ ਕਰਨੀ ਆ ਓਏ ਮੇਰਾ ਪੁੱਤ ਨੂੰ ਮਾਰ ਕੇ ਛੱਡ ਦਿੱਤਾ ਇੱਕ ਅਰਜੁਨ ਆ ਦਾ ਮੁੰਡਾ ਆਲੇ ਚੱਕਦਾ ਰਹਿਣ ਵਾਲਾ ਉਹਦੀ ਡਿਊਰਿੰਟ ਟਰੀਟਮੈਂਟ ਜਿਹੜੀ ਆ ਉਹ ਡੇਥ ਹੋ ਗਈ ਆ ਔਰ ਘਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਕਿਸੇ ਇਹਦੇ ਵਿੱਚ ਕੋਈ ਫਾਲ ਪਲੇ ਨਾ ਹੋਏ ਸੋ ਅੱਜ ਉਹਨਾਂ ਨੇ ਆਪਣੇ ਮਰੇ ਬੰਦੇ ਦੀ ਡੈੱਡ ਬੋਡੀ ਚੌਂਕ ਚ ਲੈ ਆਂਦੀ ਸੀ ਸੋ ਐਸਐਸਓ ਸਾਹਿਬ ਨੂੰ ਵੀ ਨਾ ਹੀ ਉਹ ਆ ਕੇ ਮਿਲੇ ਨਾ ਆਉਣਾ ਕੋਈ ਸਟੇਟਮੈਂਟ ਦੇ ਰਹੇ ਸੀ ਰਾਤ ਸੋ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੀ ਸਟੇਟਮੈਂਟ ਲਾਓ ਔਰ ਐਸ ਪਰ ਲਾ ਜੋ ਕਾਰਵਾਈ ਬੰਦੀ ਆਪਾਂ ਕਰ ਦਿੰਦੇ ਆ ਪੋਸਟ ਮਾਰਟਮ ਕਰਾਨੇ ਆ ਜੋ ਕਾਸ ਆਫ ਡੈਥ ਹੋਏਗੀ ਉਸ ਦੇ ਮੁਤਾਬਕ ਕਾਰਵਾਈ ਕਰ ਦਾਂਗੇ ਸੋ ਆਈ ਹੋਪ ਕਿ ਉਹ ਆਪਣੇ ਸਤਿਓ ਸਾਬ ਕੋਲ ਬੈਠੇ ਆ ਆਪਣੀ ਸਟੇਟਮੈਂਟ ਲਿਖਾ ਰਹੇ ਆ ਤੋ ਜੈ ਐਸ ਪਰ ਲਾ ਜੋ ਬਣਦਾ ਆ ਆਪਾਂ ਕਾਰਵਾਈ ਕਰ ਦਾਂਗੇ ਦੇਖੋ ਮੈਂ ਇੱਕ ਇੱਕ ਦੀ ਅਜੇ ਕਿਸੇ ਵੀ ਕੋਈ ਵੀ ਸ਼ਬਦ ਮੈਂ ਔਨ ਮੀਡੀਆ ਬੋਲਣ ਤੋਂ ਪਹਿਲਾਂ ਬੇਨਤੀ ਕਰਾਂਗਾ ਕਿ ਕਈ ਜਿਹੜੀਆਂ ਮੈਡੀਕਲ ਸਪੋਰਟ ਹੁੰਦੀਆਂ ਆ ਅ ਵਕਤਾਂ ਤੇ ਆਪਾਂ ਰਿਵੀਲ ਕਰਾਂਗੇ ਆਪਾਂ ਨਹੀਂ ਚਾਹਦੇ ਵੀ ਇਸ ਵੇਲੇ ਕੋਈ ਮੈਡੀਕਲ ਰਿਪੋਰਟ ਜਿਹੜੀ ਆ ਪਬਲਿਕ ਕੀਤੀ ਜਾਏ ਤਾਂ ਕਿ ਕਿਸੇ ਦਾ ਕੋਈ ਕੋਈ ਪਰਿਵਾਰ ਵੀ ਨੇ 4-5 ਦਿਨ ਦੀ ਉਹ ਬਾਕੀ ਜਿਹੜੇ ਇਹਦਾ ਸੋ ਡਾਕੂਮੈਂਟਰੀ ਇਹ ਐਵੀਡੈਂਸ ਹੈ ਸਾਡੇ ਕੋਲ ਜੋ ਸਬੂਤ ਹੈ ਉਹ ਆਪਾਂ ਹਸਪੀਟਲ ਦੇਾਂਗੇ ਜੋ ਉਹਦੇ ਮੁਤਾਬਕ ਉਹ ਪੋਸਟਮਾਰਟ ਦੀ ਜਰੂਰ ਰਿਪੋਰਟ ਆਏਗੀ ਉਹਨਾਂ ਤੱਕ ਕਾਰਵਾਈ ਕੀਤੀ ਜਾਏ। ਜਿਹੜਾ ਜੋ ਅਜੇ ਆਏ ਨਹੀਂ ਸਾਡੇ ਕੋਲ ਆ ਰਹੇ ਨਾ ਤੋਂ ਆਪਾਂ ਜੋ ਉਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਜੋ ਸਹੀ ਤਰ੍ਹਾਂ ਹੋਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ ਜੀ ਧਰਨਾ ਬਿਲਕੁਲ ਚਕਾਤਾ ਹੁਣ ਆਪਾਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਇਹ ਦੇਣਾ ਪਬਲਿਕ ਦਾ ਪਬਲਿਕ ਪਰੇਸ਼ਾਨੂ ਦੀ ਆਪਾਂ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਈ ਬਾਕੀ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਕਿਉਂ ਨਹੀਂ ਕੀਤੀ ਜਾਏ ਬਟ ਆਮ ਪਬਲਿਕ ਬੇਵਜ੍ਹਾ ਪਰੇਸ਼ਾਨ ਨਹੀਂ ਹੋਣੀ